ਵਾਇਰਸ ਬਾਈ ਕੋਈ ਬੜੀ ਗੱਲ ਨਹੀਂ ਹੈਗੀ, ਆਪਣੇ farm ਵਿੱਚ ਆ ਸਕਦਾ। ਜਿਹੜਾ ਆਪਣਾ ਨਿਊ ਡਕਸ ਪਾਊਡਰ ਆ ਨਾ, ਤੇ ਹਮੇਸ਼ਾ ਆਪਣੇ farm ਵਿੱਚ ਬਾਈ ਜ਼ਰੂਰ ਰੱਖੇ ਕਰੋ। ਸਤਿ ਸ਼੍ਰੀ ਅਕਾਲ ਜੀ ਦੋਸਤੋ, ਕੀ ਹਾਲ ਚਾਲ ਆ? ਠੀਕ ਠਾਕ ਹੋ ਜੀ? ਤੇ ਅੱਜ ਬਾਈ ਆਰ ਈ ਆਰ ਦੇ ਬੱਚਿਆਂ ਦਾ ਹੈਗਾ ਜੀ ਅੜਤਾਲੀਵਾਂ ਦਿਨ, ਤੇ ਕੱਲ ਸੀਗਾ ਬਾਈ ਸੰਤਾਲੀਵਾਂ ਦਿਨ। ਤੇ ਕੱਲ ਵੀਡੀਓ ਬਣੀ ਨਹੀਂ ਸੀਗੀ, ਤੇ ਕੱਲ ਸੀਗੀ ਬਾਈ ਛੱਬੀ ਤਰੀਕ, ਤੇ ਛੱਬੀ ਤਰੀਕ ਨੂੰ ਬਾਈ ਕੱਲ ਆਪਣੇ farm ਵਿੱਚ ਆਏ ਸੀਗੇ ਚੂਚੇ। ਤੇ ਕੱਲ ਬਾਈ ਸਾਰਾ ਦਿਨ ਉਹਨਾਂ 'ਚ ਲੰਘ ਗਿਆ ਫਿਰ ਸਪਲਾਈ ਕਰਦੇ ਹੋਏ, ਤੇ ਕੱਲ ਟਾਈਮ ਲੱਗਿਆ ਨਹੀਂ ਹੈਗਾ ਵੀਡੀਓ ਬਣਾਉਣ ਦਾ। ਤੇ ਫਿਰ ਬਾਈ ਅੱਜ ਆਪਾਂ ਵੀਡੀਓ ਬਣਾ ਰਹੇ ਹਾਂ। ਤੇ ਬਾਈ ਚੂਚੇ ਸਾਰੇ ਓਕੇ ਆ, ਮਰਿਆ ਹੁਣ ਕੋਈ ਨਹੀਂ ਹੈਗਾ। ਉਹੀ ਆਪਣੇ ਬਾਈ ਜਿਹੜੇ ਅੱਠ ਮਰੇ ਸੀਗੇ ਉਹੀ ਸੀਗੇ। ਤੇ ਬਿਮਾਰੀ ਆਪਣਾ ਜਿਹੜਾ ਵਾਇਰਸ ਸੀਗਾ ਹੋ ਗਿਆ ਕੰਟਰੋਲ। ਉੱਧਰ ਵੀ ਬਾਈ ਸਾਰੇ ਓਕੇ ਆ, ਦਾਣਾ ਆਪਣਾ ਖਾ ਖੋ ਕੇ ਐਨ ਖੜ੍ਹੇ ਆ ਆਰਾਮ ਨਾਲ। ਤੇ ਅੱਜ ਬਾਈ ਬਾਹਰ ਮੀਂਹ ਵੀ ਪੈ ਰਿਹਾ ਸੁਬਾਹ ਦਾ ਹੀ। ਇਹ ਵੀਡੀਓ ਅੱਜ ਆਪਾਂ ਘੰਟੇ ਤੱਕ ਅਪਲੋਡ ਕਰਾਂਗੇ, ਕਿਉਂਕਿ ਕੱਲ ਬਾਈ ਤੁਹਾਨੂੰ ਪਤਾ ਹੀ ਹੈ ਫਿਰ ਬੱਚਿਆਂ ਕਰਕੇ ਨਾ ਟਾਈਮ ਨਹੀਂ ਲੱਗਿਆ ਹੈਗਾ, ਸਪਲਾਈ ਕਰ ਰਹੇ ਸੀਗੇ ਬੱਚੇ ਆਪਾਂ। ਉਸ ਤੋਂ ਬਾਅਦ ਆਪਾਂ ਨੇ ਬਾਈ ਟ੍ਰੀਟਮੈਂਟ ਇਹਨਾਂ ਦਾ ਕੋਈ ਨਹੀਂ ਕਰਿਆ ਹੈਗਾ। ਦੋ ਦਿਨ ਲਈ ਉਹ ਆਈ ਸੀਗੀ ਤੇ ਆਪਾਂ ਨੇ ਕੰਟਰੋਲ ਕਰ ਲਈ। ਜਿਹੜਾ ਆਪਣਾ ਨਿਊ ਡਕਸ ਪਾਊਡਰ ਆ ਨਾ, ਤੇ ਹਮੇਸ਼ਾ ਆਪਣੇ farm ਵਿੱਚ ਬਾਈ ਜ਼ਰੂਰ ਰੱਖੇ ਕਰੋ, ਤੇ ਉਹਦਾ ਫਾਇਦਾ ਬਹੁਤ ਆ। ਤੁਹਾਨੂੰ ਕਦੇ ਵੀ ਲੱਗਦਾ ਨਾ ਵੀ ਹਾਂ ਬੱਚਾ ਸੁਸਤ ਖੜਾ ਆਪਣੇ farm ਵਿੱਚ, ਤੇ ਨਿਊ ਡਕਸ ਪਾਊਡਰ ਆਪਣਾ ਹਨਾ ਪਾ ਦੇ ਕਰਿਓ। ਤੇ ਬਾਲਟੀਆਂ ਆਪਾਂ ਨੇ ਬਾਈ ਲਾਤੀਆਂ ਸੀਗੀਆਂ ਡਰਿੰਕਰਾਂ ਤੇ। ਕੱਲ ਤੇ ਬਾਈ ਆਪਾਂ ਇਹਨਾਂ ਦਾ ਨਾ ਮਲਟੀ ਵਿਟਾਮਿਨ ਸਟਾਰਟ ਕਰਾਂਗੇ, ਤੇ ਤਿੰਨ ਦਿਨ ਮਲਟੀ ਵਿਟਾਮਿਨ ਚਲਾਵਾਂਗੇ, ਕਿਉਂਕਿ ਬਿਮਾਰੀ ਦੇ ਬਾਅਦ ਬਾਈ ਥੋੜ੍ਹੀ ਜਿਹੀ ਕਮਜ਼ੋਰੀ ਆ ਜਾਂਦੀ ਆ, ਤੇ ਕਮਜ਼ੋਰੀ ਨੂੰ ਫਿਰ ਆਪਾਂ ਮਲਟੀ ਵਿਟਾਮਿਨ ਨਾਲ ਬਈ ਦੂਰ ਕਰਾਂਗੇ। ਫੀਡ ਆਪਣੀ ਗਰੋਵਰੇ ਚੱਲ ਰਹੀ ਆ। ਵਾਇਰਸ ਬਾਈ ਕੋਈ ਬੜੀ ਗੱਲ ਨਹੀਂ ਹੈਗੀ, ਆਪਣੇ farm ਵਿੱਚ ਆ ਸਕਦਾ। ਇਹ ਆਉਂਦਾ ਜਦੋਂ ਨਾ ਬਾਈ ਹਵਾ 'ਚ ਨਾ ਨਮੀ ਆ ਜਾਂਦੀ। ਜੂਨ ਦੀ ਅੱਜ ਤਕਰੀਬਨ ਸਤਾਈ ਤਰੀਕ ਹੋ ਗਈ, ਤੇ ਬਾਈ ਨਾ ਹਵਾ 'ਚ ਨਾ ਨਮੀ ਬਹੁਤ ਜ਼ਿਆਦਾ ਹੋ ਗਈ। ਖੇਤਾਂ ਵਿੱਚ ਪਾਣੀ ਹੋਣ ਕਰਕੇ ਨਾ, ਹੁਣ ਜੀਰੀ ਲਾ ਰਹੇ ਆ ਨਾ, ਉਹਨਾਂ ਕਰਕੇ ਹਵਾ 'ਚ ਨਮੀ ਹੋ ਗਈ ਤੇ ਹਵਾ ਬਾਈ ਖੜ ਜਾਂਦੀ ਆ। ਹਵਾ ਖੜਨ ਕਰਕੇ ਨਾ ਬਾਈ ਥੱਲੇ ਨਾ ਗਰਮੈਸ਼ ਹੋ ਜਾਂਦੀ, ਪੈਦਾ ਹੋ ਜਾਂਦੀ, ਜਿਹੜਾ ਛਿਲਕਾ ਹੁੰਦਾ ਨਾ ਗਰਮੈਸ਼ ਥੱਲੇ ਬਣ ਜਾਂਦੀ ਆ, ਉਹਦੇ ਕਰਕੇ ਬਾਈ ਇਹ ਬਿਮਾਰੀ ਆ ਜਾਂਦੀ ਆ। ਹੋਰ ਤਾਂ ਬਿਮਾਰੀ ਦਾ ਕੋਈ ਐਡਾ ਆਉਣ ਦਾ ਕਾਰਨ ਹੈ ਨਹੀਂ, ਬਸ ਸਿਰਫ ਉਹਦੇ ਕਰਕੇ। ਕੱਲ ਬਾਈ ਆਪਾਂ ਨੇ ਪੱਖਾ ਲਾਇਆ ਸੀਗਾ ਵੀ ਹਵਾ ਨਾ ਕ੍ਰਾਸ ਹੋਈ ਜਾਵੇ। ਅੱਜ ਤਾਂ ਚਲੋ ਮੀਂਹ ਪੈ ਰਿਹਾ, ਤੇ ਹੁਣ ਛੱਤ 'ਤੇ ਵੀ ਆਪਣੇ ਕੋਲ ਪੱਖਾ ਹੈਗਾ, ਇੱਕ ਛੱਤ ਲਾ ਦਾਂਗੇ ਤੇ ਉੱਤੇ ਦੂਜਾ ਪੱਖਾ ਆਪਣੇ ਪਾ ਹੈਗਾ, ਉੱਥੇ ਲਾ ਦਾਂਗੇ ਆਪਾਂ। ਤੇ ਮੀਂਹ ਅੱਜ ਬਾਈ ਵਧੀਆ ਹੋ ਗਿਆ, ਅੱਜ ਪੈ ਗਿਆ, ਗਰਮੀ ਬਹੁਤ ਜ਼ਿਆਦਾ ਸੀਗੀ। ਲਾ ਬਾਈ ਪਰਦੇ ਲਾ ਦਈਏ ਪਹਿਲਾਂ, ਫਿਰ ਮੈਂ ਬਣਾਉਣਾ video.
A few moments later.
ਤੇ ਪਰਦੇ ਬਾਈ ਆਪਾਂ ਨੇ ਲਾ ਦਿੱਤੇ। ਪਹਿਲਾਂ ਨਾ ਹਵਾ ਨਹੀਂ ਦੀ ਚੱਲ ਰਹੀ ਤੇ ਖੜਮਾ ਮੀਂਹ ਪੈ ਰਿਹਾ ਸੀਗਾ, ਤੇ ਹੁਣ ਬਾਈ ਚੱਲਣ ਲੱਗ ਗਈ ਹਵਾ, ਤੇ ਹਵਾ ਵਿੱਚ ਫਿਰ ਬਾਛੜ ਅੰਦਰ ਆ ਜਾਂਦੀ, ਸਾਰਾ ਮੀਂਹ ਅੰਦਰ ਆ ਜਾਂਦਾ। ਇਸ ਸਾਈਡ ਤਾਂ ਸਰ ਜਾਂਦਾ, ਕਿਉਂਕਿ ਆਪਾਂ ਨਾ ਗਰੀਨ ਵਾਲੀ ਉੱਪਰ ਲਾਈ ਹੋਈ ਆ ਜਾਲੀ ਲਾਈ ਹੋਈ ਆ, ਬਾਛੜ ਨਹੀਂ ਆਉਂਦੀ ਹੈਗੀ। ਉੱਧਰ ਤਾਂ ਲੱਗੀ ਵੀ ਆ, ਦਰਖਤ ਲੱਗੇ ਹੋਏ ਆ, ਫਿਰ ਉਹਨਾਂ ਨਾਲ ਨਾ ਆਪਾਂ ਨੇ ਲਾਈ ਹੋਈ ਆ ਉਹ ਜਾਲੀ, ਫਿਰ ਉੱਧਰ ਬਾਛੜ ਨਹੀਂ ਆਉਂਦੀ ਹੈਗੀ। ਤੇ ਇਸ ਸਾਈਡ ਤਾਂ ਆਪਣਾ ਬਾਈ ਕਾਗਜ਼ੇ ਲੱਗਿਆ ਹੋਇਆ। ਕਰਦੇ ਹਾਂ ਜੀ ਵੀਡੀਓ ਨੂੰ ਬੰਦ, ਤੇ ਕਮੈਂਟ ਕਰਕੇ ਜਰੂਰ ਦੱਸਿਓ ਜੀ ਵੀਡੀਓ ਕਿਵੇਂ ਲੱਗੀ ਜੀ। ਤੇ ਵੀਡੀਓ ਦੇਖਣ ਲਈ ਬਹੁਤ ਬਹੁਤ ਧੰਨਵਾਦ ਜੀ।